ਦੇਖ ਮਨਿੰਦਰ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ ਕਿ ਮੇਰੇ ਹੁੰਦਿਆਂ ਤੈਨੂੰ ਜ਼ਿੰਦਗੀ ਦੇ ਵਿੱਚ ਕੋਈ ਵੀ ਤਕਲੀਫ ਨਾ ਆਵੇ।
ਹਾਂਜੀ, ਦੇਖੋ, ਜਿਹੜੇ ਤਾਂ ਜ਼ਿੰਦਗੀ 'ਚ ਦੁੱਖ ਆਉਣੇ ਆ ਉਹਨਾਂ ਨੂੰ ਤਾਂ ਆਪਾਂ ਟਾਲ ਨਹੀਂ ਸਕਦੇ, ਪਰ ਜੇ ਆਪਾਂ ਇੱਕ ਦੂਜੇ ਦਾ ਸਾਥ ਦੇਵਾਂਗੇ, ਇੱਕ ਦੂਜੇ ਤੇ ਵਿਸ਼ਵਾਸ ਕਰਾਂਗੇ ਤਾਂ ਜ਼ਿੰਦਗੀ ਬਹੁਤ ਸੋਹਣੀ ਨਿਕਲੂਗੀ ਆਪਣੀ। ਮੈਂ ਤਾਂ ਨਾ ਇਸ ਗੱਲ ਤੇ ਬਹੁਤ ਖੁਸ਼ ਹੁੰਨੀ ਆ ਕਿ ਮੈਨੂੰ ਮਾਵਾਂ ਵਰਗੀ ਸੱਸ ਮਿਲੀ ਜਿਹਨੇ ਮੇਰੇ ਬਾਰੇ ਇੰਨਾ ਸੋਚਿਆ।
ਹਾਂ ਯਾਰ, ਇਹ ਗੱਲ ਤਾਂ ਮੈਂ ਵੀ ਸੋਚਦਾ ਹੁੰਦਾ, ਆਂਟੀ ਬਾਕੀ ਬਹੁਤ ਚੰਗੇ ਨੇ।
ਤੁਸੀਂ ਐਂ ਦੇਖੋ, ਉਹਨਾਂ ਤੇ ਕਿੰਨੇ ਦੁੱਖ ਆਏ, ਪਰ ਉਹਨਾਂ ਦੇ ਚਿਹਰੇ ਤੇ ਮੈਂ ਕਦੇ ਕੋਈ ਨਾਰਾਜ਼ਗੀ ਨਹੀਂ ਦੇਖੀ। ਉਹਨਾਂ ਦਾ ਖੁਦ ਦਾ ਮੁੰਡਾ ਮੁੱਕ ਗਿਆ, ਪਰ ਉਹਨਾਂ ਨੇ ਫਿਰ ਵੀ ਮੇਰੇ ਬਾਰੇ ਸੋਚਿਆ, ਨਾ ਕਿ ਆਪਣੇ ਬਾਰੇ।
ਬਿਲਕੁਲ ਬਿਲਕੁਲ ਮਨਿੰਦਰ, ਚੱਲ ਬਾਕੀ ਗੱਲਾਂ ਫਿਰ ਕਰਦੇ ਆਂ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣਾ।
ਉਹ ਨਹੀਂ, ਤੁਸੀਂ ਕਦੋਂ ਚਾਹ ਬਣਾਉਂਗੇ? ਮੈਂ ਬਣਾ ਲੈਣੀ ਹੈ ਚਾਹ।
ਉਹ ਕੋਈ ਨਹੀਂ, ਹਜੇ ਤੂੰ ਨਵੀਂ ਆ ਨਾ, ਹੌਲੀ ਹੌਲੀ ਹਿਸਾਬ ਆਜੂ ਕੰਮ ਦਾ। ਨਾਲੇ ਕੋਈ ਨਹੀਂ, ਮੇਰਾ ਕੀ ਕਹਾ ਜੂ, ਮੈਂ ਚਾਹ ਬਣਾ ਲਿਆਉਂਗਾ।
ਸੱਚ ਨਾਲ ਤੁਹਾਡਾ ਮੈਂ ਇੱਕ ਗੱਲ ਕਰਨੀ ਸੀ। ਮੈਂ ਤੁਹਾਨੂੰ ਇਹ ਪੁੱਛਣਾ ਸੀ ਕਿ ਜਦੋਂ ਮੇਰਾ ਜੀ ਕਰਿਆ ਕਰੂ ਮੰਮੀ ਨੂੰ ਮਿਲਣ ਨੂੰ ਜਾਂ ਮੈਨੂੰ ਉਹਨਾਂ ਦੀ ਯਾਦ ਆਇਆ ਕਰੂਗੀ, ਮੈਂ ਉਹਨਾਂ ਨੂੰ ਮਿਲਣ ਜਾ ਸਕਦੀ ਹਾਂ?
ਬਿਲਕੁਲ ਮਨਿੰਦਰ, ਇਹ 'ਚ ਪੁੱਛਣ ਵਾਲੀ ਕੀ ਗੱਲ ਹੈ? ਜਦੋਂ ਤੇਰਾ ਜੀ ਕਰੇ ਤੂੰ ਬੇਝਿਜਕ ਹੋ ਕੇ ਮੈਨੂੰ ਕਹਿ। ਕੋਈ ਨਹੀਂ, ਆਪਾਂ ਅਗਲੇ ਹਫ਼ਤੇ ਹੀ ਆਂਟੀ ਕੋਲੇ ਚੱਲ ਕੇ ਆਉਂਦੇ ਹਾਂ।
Thank you, ਤੁਸੀਂ ਇਸ ਗੱਲ ਦੀ ਪਰਮਿਸ਼ਨ ਦਿੱਤੀ।
ਉਹ ਨਹੀਂ ਨਹੀਂ, thank you ਵਾਲੀ ਕੀ ਗੱਲ ਹੈ? ਨਾਲੇ ਆਪਣਾ ਵੀ ਤਾਂ ਫਰਜ਼ ਬਣਦਾ ਹੈ। ਉਹਨਾਂ ਨੇ ਤੇਰੇ ਬਾਰੇ ਇੰਨਾ ਸੋਚਿਆ, ਆਪਣਾ ਵੀ ਫਰਜ਼ ਹੈ ਵੀ ਉਹਨਾਂ ਵਾਸਤੇ ਆਪਾਂ ਵੀ ਕੁਝ ਸੋਚੀਏ।
ਆ ਗਏ ਤੁਸੀਂ?
ਹਾਂ ਮਨਿੰਦਰ, ਆ ਗਿਆ ਮੈਂ।
ਚਾਹ ਬਣਾਵਾਂ ਤੁਹਾਡੇ ਵਾਸਤੇ?
ਹਾਂ, ਚਾਹ ਬਣਾ ਦੇ।
ਤੇ ਨਾਲੇ ਨਾ ਮੈਂ ਤੁਹਾਨੂੰ ਐਂ ਕਹਿੰਦੀ ਸੀ, ਉਧਰੋਂ ਨਾ ਮੰਮੀ ਦਾ ਫੋਨ ਆਈ ਜਾਂਦਾ ਸੀਗਾ। ਮੰਮੀ ਕਹਿੰਦੇ ਨਾ ਮੇਰਾ ਜੀ ਨਹੀਂ ਲੱਗ ਰਿਹਾ, ਵੀ ਤੁਸੀਂ ਮੈਨੂੰ ਆ ਕੇ ਮਿਲ ਜਾਓ। ਆਪਾਂ ਚੱਲੇ ਅੱਗੇ ਜੇ ਤੁਸੀਂ ਫ੍ਰੀ ਹੋ ਤਾਂ।
ਹਾਂ, ਇੱਕ ਮਿੰਟ।
ਕੀ ਹੋਇਆ?
ਹਾਂ, ਹਜੇ ਤਾਂ ਟਾਈਮ ਥੋੜਾ ਹੋਇਆ, ਮੈਂ ਸ਼ਾਮ ਨੂੰ ਜਾਣਾ ਕਿਤੇ। ਹਾਂ ਚੱਲ, ਉਹਨਾਂ ਟਾਈਮ ਤਾਂ ਆਪਾਂ ਮੁੜ ਆਵਾਂਗੇ।
ਅੱਛਾ।
ਤੇ ਬਣਾ ਚਾਹ ਤੂੰ, ਮੈਂ ਇੰਨੇ ਮੂੰਹ ਹੱਥ ਧੋ ਲਾਂ, ਚੱਲਦੇ ਆਪਾਂ।
ਹਾਂ। ਠੀਕ, ਹਾਂਜੀ ਠੀਕ ਹੈ ਜੀ।
ਮੰਮੀ, ਤਾਂ ਦਵਾਈ ਲੈ ਲਈ ਸੀ ਹੁਣ?
ਹਾਂ ਪੁੱਤ, ਲੈ ਲਈ ਸੀ ਦਵਾਈ ਮੈਂ।
ਮੈਨੂੰ ਨਹੀਂ ਲੱਗਦਾ ਹੈਗਾ ਤੈਂ ਦਵਾਈ ਲੈਤੀ ਹੈ, ਤਾਂ ਹੀ ਤੇਰੀ ਹੁਣ ਸਿਹਤ ਨਹੀਂ ਹੈਗੀ ਠੀਕ।
ਨਹੀਂ ਧੀਏ, ਲੈ ਲਈ ਸੀ ਦਵਾਈ, ਕਿਉਂ ਸੋਚ ਕਰਦੀ ਹੁੰਨੀ ਐ?
ਲੈ ਮਾਤਾ, ਤੇਰੀ ਨਹੀਂ ਸੋਚ ਕਰੂੰਗੀ ਤਾਂ ਹੋਰ ਕਿਹਦੀ ਕਰੂੰਗੀ? ਤੇਰੇ ਸਰਾਣੇ ਤਾਂ ਮੈਂ ਸਾਰਾ ਦਿਨ ਬੈਠੀ ਰਹਿੰਦੀ ਹਾਂ। ਤੂੰ ਟਾਈਮ ਨਾਲ ਦਵਾਈ ਲੈ ਲਿਆ ਕਰ, ਤੂੰ ਹੀ ਤਾਂ ਮੇਰਾ ਸਹਾਰਾ ਹੈ ਇੱਕ।
ਮੈਂ
ਮੰਮੀ, ਭਾਬੀ, ਭਾਬੀ ਆਈ ਹੈ।
ਮਾਂ, ਮਾਂ, ਮੈਂ ਤਾਂ ਠੀਕ ਆ।
ਕਿਵੇਂ ਪੁੱਤ?
ਨਾ ਕੀ ਗੱਲ ਹੋ ਗਈ, ਤੂੰ ਐਂ ਕਾਹਤੋਂ ਪਈ ਆ? ਤੂੰ ਠੀਕ ਤਾਂ ਹੈਗੀ ਆ ਨਾ?
ਸਤਿ ਸ਼੍ਰੀ ਅਕਾਲ ਪੁੱਤ। ਹਾਂ ਪੁੱਤ, ਠੀਕ ਆ ਮੈਂ। ਕੀ ਠੀਕ ਆ? ਠੀਕ ਨੂੰ ਕਿਹਾ, ਮੈਂ ਤਾਂ ਊਂ ਹੀ ਪੈ ਗਈ।
ਕਿੱਥੇ ਹੈ ਠੀਕ ਮਨਿੰਦਰ? ਜਮਾਂ ਠੀਕ ਨਹੀਂ ਹੈਗੀ ਮੰਮੀ।
ਨਾ ਹੋਇਆ ਕੀ ਆ? ਮੈਨੂੰ ਵੀ ਲੱਗ ਰਿਹਾ ਵੇਖਣ 'ਚ ਤਾਂ ਮੰਮੀ ਤੂੰ ਬਿਮਾਰ ਹੋਈ ਪਈ ਆ। ਤੂੰ ਦਵਾਈ ਕਿਉਂ ਨਹੀਂ ਲੈਂਦੀ? ਨਾਲ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਤੂੰ?
ਦੱਸਣ ਨਹੀਂ ਦਿੰਦੀ ਹੈਗੀ ਮੈਨੂੰ। ਹੁਣ ਵੀ ਮੈਂ ਚੋਰੀਓਂ ਫੋਨ ਕੀਤਾ, ਕਹਿ ਦਿੰਦੀ ਹੈ ਦੱਸਣਾ ਨਹੀਂ ਹੈਗਾ ਭਾਬੀ ਨੂੰ।
ਉਹ ਲੈ ਮਾਤਾ, ਤੈਂ ਤਾਂ ਸਾਨੂੰ ਜਮੀ ਬਗਾਨੇ ਕਰਤਾ, ਅਸੀਂ ਤੇਰੇ ਧੀ ਪੁੱਤ ਨਹੀਂ ਹੈਗੇ।
ਨਹੀਂ ਪੁੱਤ, ਜਿਉਂਦਾ ਰਹਿ। ਬਗਾਨੇ ਕਾਹਨੂੰ ਕਰਤਾ? ਮੈਨੂੰ ਐ ਰਹਿੰਦਾ ਵੀ ਆਪਦੇ ਘਰੇ ਹੁਣ ਮਨਿੰਦਰ ਸੁਖੀ ਵਸੇ, ਕਾਹਨੂੰ ਮੈਂ ਆਪਦੀ ਧੀ ਨੂੰ ਟੈਨਸ਼ਨ ਦੇਣੀ ਹੈਗੀ ਹੈ।
ਮਾਂ, ਕਮਾਲ ਕਰੀ ਜਾਂਦੀ ਆ, ਮੈਂ ਤੇਰੀ ਧੀ ਆ, ਤੇਰੇ ਦੁੱਖ ਸੁੱਖ 'ਚ ਮੈਂ ਹੀ ਤੇਰੇ ਨਾਲ ਖੜੂੰਗੀ। ਨਾਲ ਤੂੰ ਸਾਨੂੰ ਬਗਾਨੇ ਕਰਤਾ, ਨਹੀਂ ਤਾਂ ਜੇ ਤੂੰ ਸਾਨੂੰ ਆਪਦਾ ਸਮਝਦੇ ਨਾ, ਉਹਦੀ ਸਾਨੂੰ ਫੋਨ ਕਰਦੀ, ਅਸੀਂ ਤੈਨੂੰ ਆਪੇ ਨਾ ਕਿਤੇ ਨਾ ਕਿਤੇ ਲੈ ਕੇ ਜਾਂਦੇ ਜੇ ਤੂੰ ਬਿਮਾਰ ਆ। ਹੁਣ ਤੂੰ ਐ ਇਕੱਲੀ ਪਈ ਰਿਹਾ ਕਰੇਂਗੀ ਇੱਥੇ?
ਨਹੀਂ ਪੁੱਤ, ਐਡੀ ਕੋਈ ਗੱਲ ਨਹੀਂ ਸੀਗੀ, ਇਹ ਤਾਂ ਮਾੜਾ ਜਿਹਾ ਨਾ ਬੁਖਾਰ ਜਿਹਾ ਹੋ ਗਿਆ ਸੀਗਾ।
ਬੁਖਾਰ ਕੋਈ ਨਹੀਂ ਹੈਗਾ, ਇਹਦੇ ਦਰਦ ਵੀ ਹੁੰਦਾ। ਇੱਥੋਂ ਹੀ ਦਵਾਈ ਲਈ ਜਾਂਦੀ ਹੈ, ਮੰਡੀ ਨਹੀਂ ਜਾਂਦੀ ਹੈਗੀ। ਮੈਂ ਤਾਂ ਜ਼ੋਰ ਲਾ ਲਿਆ, ਬਸ ਇੱਥੇ ਹੀ ਦਵਾਈ ਪੁੜੀਆਂ ਲਈ ਜਾਂਦੀ ਹੈ।
ਮਾਂ, ਤੂੰ ਕਿਉਂ ਨਹੀਂ ਸੁਣਦੀ ਹੁੰਦੀ ਕਿਸੇ ਦੀ ਗੱਲ? ਤੇਰੇ ਤੋਂ ਬਿਨਾਂ ਸਾਡਾ ਕੌਣ ਆ ਇੱਥੇ? ਜੇ ਤੈਨੂੰ ਕੁਝ ਹੋ ਗਿਆ ਫਿਰ ਅਸੀਂ ਕੀ ਕਰਾਂਗੇ? ਸਾਡੇ ਕੋਲ ਤਾਂ ਕੋਈ ਵੀ ਨਹੀਂ ਰਹਿਣਾ। ਤੈਨੂੰ ਪਤਾ ਨਾ, ਮੈਨੂੰ ਕਦੇ ਮਾਂ ਪਿਓ ਦਾ ਪਿਆਰ ਨਹੀਂ ਮਿਲਿਆ, ਸਿਰਫ ਤੇਰੇ ਤੋਂ ਹੀ ਮਾਂ ਦਾ ਪਿਆਰ ਮਿਲਿਆ। ਜੇ ਤੂੰ ਵੀ ਮੈਨੂੰ ਆਹ ਧੋਖਾ ਦੇ ਜਾਏਂਗੀ ਫੇਰ ਦੱਸ ਮੇਰਾ ਇੱਥੇ ਕੌਣ ਆ?
ਨਹੀਂ ਪੁੱਤ, ਮੈਂ ਠੀਕ ਆ, ਮੈਨੂੰ ਕੁਛ ਨਹੀਂ ਹੋਇਆਗਾ। ਤੇ ਐ ਤਾਂ ਮਾੜੀ ਮੋਟੀ ਤਕਲੀਫ ਤਾਂ ਆਉਂਦੀ ਰਹਿੰਦੀ ਆ, ਬੁੱਢੇ ਹੱਡ ਨੇ ਹੁਣ, ਤੈਨੂੰ ਪਤਾ ਹੈ।
ਫਿਰ ਮਾਂ, ਦਵਾਈ ਤਾਂ ਤੂੰ ਲੈ ਕੇ ਆ ਹੀ ਸਕਦੀ ਆ, ਜੇ ਨਹੀਂ ਤੂੰ ਜਾ ਸਕਦੀ ਸਾਨੂੰ ਦੱਸ ਦੇ, ਅਸੀਂ ਲੈ ਜਾਂਗੇ ਦਵਾਈ।
ਨਹੀਂ ਨਹੀਂ ਪੁੱਤ, ਤੁਸੀਂ ਕਹਦੇ ਵੈਸੇ ਮੈਂ ਲੈ ਆਉਂਗੀ ਦਵਾਈ, ਵਧੀਆ ਲਿਆਉਂਗੀ ਹੁਣ।
ਠੀਕ ਹੈ ਮੰਮੀ।
ਚੱਲ ਤੁਸੀਂ ਬਹਿ ਕੇ ਗੱਲਾਂ ਕਰੋ ਮੰਮੀ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ।
ਬਣਾ ਲੈ ਪੁੱਤ।
ਠੀਕ ਹੈ ਭੈਣੇ। ਹੋਰ ਮੰਮੀ, ਕੋਈ ਹੋਰ ਤਕਲੀਫ ਤਾਂ ਨਹੀਂ ਆਉਂਦੀ ਤੁਹਾਨੂੰ?
ਓਹੋ ਕਮਲੀਏ, ਕੋਈ ਤਕਲੀਫ ਨਹੀਂ ਮੈਨੂੰ, ਤੂੰ ਤਾਂ ਉਹੀ ਸੋਚ ਕਰੀ ਜਾਂਦੀ ਆ ਮੇਰੀ। ਬਾਲਾ ਕਰਦੀ ਆ ਪੁੱਤ ਮੇਰਾ, ਤਾਂ ਹੀ ਤਾਂ ਹੁਣ ਜਿੱਦੇ ਦਾ ਵਿਆਹ ਹੋਇਆ ਇਹਦਾ, ਉਹਦੇ ਦਾ ਜੀ ਵੀ ਨਹੀਂ ਲੱਗਦਾ ਕੁਛ ਤਾਂ ਅਦਰੇਵੇਂ ਨਾਲ ਹੀ ਹੋ ਗਿਆ ਮੈਨੂੰ।
ਓਏ ਮਾਤਾ, ਅਦਰੇ ਮਾਤਾ ਤੂੰ ਉਹੀ ਕਰੀ ਜਾਂਦੀ ਹੈ। ਤੂੰ ਘੱਟੋ ਘੱਟ ਇੱਕ ਫੋਨ ਤਾਂ ਮਾਰ, ਫੇਰ ਤਾਂ ਹੁੰਦਾ ਜੇ ਮੈਂ ਮਨਿੰਦਰ ਨੂੰ ਰੋਕਦਾ ਹੋਵਾਂ। ਮੈਂ ਤਾਂ ਸਗੋਂ ਇਹਨੂੰ ਕਹਿਣਾ ਰਹਿਣਾ ਵੀ ਜਦੋਂ ਮਾਤਾ ਦਾ ਫੋਨ ਆਵੇ ਆਪਾਂ ਜਾ ਆਵਾਂਗੇ।
ਐ ਤਾਂ ਪੁੱਤ ਤੇਰੇ ਤੇ ਮੈਨੂੰ ਮਾਣ ਹੈ, ਇੰਨਾ ਸਿਆਣਾ ਦੇਖ ਲੈ, ਮੈਨੂੰ ਮੇਰੇ ਪੁੱਤ ਦੀ ਕਮੀ ਵੀ ਨਹੀਂ ਮਹਿਸੂਸ ਹੁੰਦੀ।
ਜਿੱਦਾਂ ਦਾ ਉਹ ਮੁੱਕਿਆ, ਮੇਰੇ ਤਾਂ ਐਂ ਲੱਗਦਾ ਜਿਵੇਂ ਲੱਤਾਂ ਬਾਹਾਂ 'ਚ ਜਾਨ ਹੀ ਨਹੀਂ ਰਹੀ।
ਮਾਂ, ਤੂੰ ਇੰਨੀ ਟੈਨਸ਼ਨ ਨਾ ਲਿਆ ਕਰ, ਮੈਂ ਵੀ ਤੇਰਾ ਪੁੱਤ ਹੀ ਆ, ਮੈਨੂੰ ਆਪਦਾ ਪੁੱਤ ਹੀ ਸਮਝ। ਤੂੰ ਮੇਰੇ ਤੋਂ ਨਾ ਕੋਈ ਵੀ ਗੱਲ ਨਾ ਲੁਕੋਇਆ ਕਰ, ਜਿਹੜੀ ਵੀ ਤੇਰੇ ਦਿਲ 'ਚ ਗੱਲ ਹੁੰਦੀ ਹੈ ਨਾ, ਤੂੰ ਮੈਨੂੰ ਦੱਸਿਆ ਕਰ। ਬਾਕੀ ਹੁਣ ਆਪਣੇ ਸਾਥ ਇਹ ਵੀ ਦਿੰਦੇ ਨੇ ਨਾ, ਇਹ ਕਿਹੜਾ ਮੈਨੂੰ ਕਿਸੇ ਗੱਲ ਤੋਂ ਜਵਾਬ ਦਿੰਦੇ ਨੇ, ਪਰ ਤੂੰ ਇਹਨਾਂ ਨੂੰ ਫੋਨ ਕਰ ਲਿਆ ਕਰ।
ਸਹੀ ਕਹਿੰਦੀ ਆ ਮਾਤਾ ਮਨਿੰਦਰ, ਜਦੋਂ ਵੀ ਕਿਸੇ ਗੱਲ ਦੀ ਮਾੜਾ ਜਿਹਾ ਵੀ ਮਨ ਦੇ ਵਿੱਚ ਸ਼ੰਕਾ ਹੋਵੇ ਨਾ, ਤੂੰ ਬੇਝਿਜਕ ਫੋਨ ਮਾਰ, ਤੇਰੇ ਕੋਲੇ ਅੱਧੀ ਰਾਤ ਹਾਜ਼ਰ ਹੋਊਂਗਾ, ਚਾਹੇ ਮੈਂ ਚਾਹੇ ਮਨਿੰਦਰ।
ਹਾਂ ਪੁੱਤ, ਇਹ ਤਾਂ ਹੈ, ਤਾਂ ਹੀ ਤਾਂ ਮੈਂ ਬਚੀ ਬੈਠੀ ਹਾਂ, ਨਹੀਂ ਤਾਂ ਮੈਨੂੰ ਲੱਗਦਾ ਮੈਂ ਤਾਂ ਉਦੋਂ ਹੀ ਜਿੱਦੇ ਮੇਰਾ ਪੁੱਤ ਮਰਿਆ ਉਦੋਂ ਹੀ ਮਰ ਜਾਂਦੀ। ਤੁਹਾਡਾ ਹੀ ਤਾਂ ਪਿਆਰ ਮੈਨੂੰ ਬਚਾਈ ਬੈਠਾ।
ਆ ਗਏ ਮਨਿੰਦਰ ਤੁਸੀਂ? ਮੈਂ ਪਹਿਲਾਂ ਵੀ ਆਈ ਸੀ, ਗੇਟ ਬੰਦ ਪਿਆ ਸੀ ਤੁਹਾਡਾ।
ਹਾਂਜੀ ਦੀਦੀ, ਬੈਠ ਜਾਓ ਤੁਸੀਂ। ਉਹ ਨਾ ਅਸੀਂ ਅੱਜ ਮੰਮੀ ਦਾ ਪਤਾ ਲੈਣ ਗਏ ਸੀ, ਮੰਮੀ ਥੋੜੇ ਜਿਹੇ ਬਿਮਾਰ ਸੀਗੀ ਮੇਰੀ।
ਅੱਛਾ, ਹੁਣ ਠੀਕ ਨੇ ਤੇਰੇ ਮੰਮੀ ਮਨਿੰਦਰ?
ਹਾਂਜੀ ਹਾਂਜੀ ਦੀ, ਹੁਣ ਤਾਂ ਬਿਲਕੁਲ ਠੀਕ ਨੇ, ਬਸ ਉਹਨਾਂ ਮੈਨੂੰ ਬਾਹਲਾ ਯਾਦ ਕਰੀ ਜਾਂਦੇ ਰਹਿੰਦੇ ਨੇ।
ਬਾਲੀ ਕਿਸਮਤ ਵਾਲੀ ਆ ਤੂੰ ਤਾਂ, ਤੈਨੂੰ ਤੇਰੀ ਸੱਸ ਦਾ ਇੰਨਾ ਪਿਆਰ ਮਿਲਦਾ। ਨਹੀਂ ਅੱਜ ਕੱਲ੍ਹ ਤਾਂ ਮਾਵਾਂ ਧੀਆਂ 'ਚ ਵੀ ਨਹੀਂ ਇੰਨਾ ਪਿਆਰ ਹੁੰਦਾ। ਇੱਕ ਤੇਰੀ ਸੱਸ ਹੈ ਤੇ ਇੱਕ ਮੇਰੀ ਸੱਸ ਹੈ, ਦੇਖ ਲੈ ਜਿਹੜੀ ਸਾਰਾ ਦਿਨ ਕਿੰਨਾ ਮਰਜ਼ੀ ਕੰਮ ਕਰ ਲੈ, ਮੇਰੇ ਸਿਰ 'ਚ ਖਿਆਈ ਪਾਉਂਦੀ ਰਹਿੰਦੀ ਹੈਗੀ।
ਹਾਂਜੀ ਦੀ, ਸੱਚੀ ਮੈਨੂੰ ਵੀ ਕਈ ਵਾਰ ਐਦਾਂ ਲੱਗਦਾ ਵੀ ਮੰਮੀ ਇੰਨਾ ਪਿਆਰ ਮੈਨੂੰ ਕਿਵੇਂ ਕਰ ਸਕਦੇ ਨੇ। ਤੁਸੀਂ ਐਂ ਦੇਖੋ, ਉਹਨਾਂ ਨੇ ਆਪਦੀ ਧੀ ਬਣਾ ਕੇ ਮੈਨੂੰ ਗਾਂਹ ਤੋਰਿਆ ਤੇ ਮੇਰੀ ਜ਼ਿੰਦਗੀ ਬਾਰੇ ਸੋਚਿਆ ਉਹਨਾਂ ਨੇ।
ਹੋਰ ਮਨਿੰਦਰ, ਤੁਹਾਡਾ ਤਾਂ ਸੱਸ ਨੂੰਹਾਂ ਦਾ ਬਾਹਲਾ ਪਿਆਰ ਹੈ, ਰੱਬ ਆਈਂ ਬਣਾਈ ਰੱਖੇ ਵੀਰੇ ਤੁਹਾਡਾ।
ਉਹ ਹੋਰ ਭਾਬੀ, ਕਮਾਲ ਦੀ ਗੱਲ ਤਾਂ ਇਹ ਹੈ ਵੀ ਇੰਨਾ ਪਿਆਰ ਉਹ ਵੀ ਸੱਸ ਨੂੰਹਾਂ ਚ ਆ। ਇਹਨਾਂ ਨੇ ਤਾਂ ਜੰਮੀ ਸਿਰਾ ਕਰ ਰੱਖਿਆ ਦੋਨਾਂ ਨੇ।
ਹੋਰ ਵੀਰੇ, ਤੇਰੀ ਚਾਚੀ ਦਾ ਤਾਂ ਤੈਨੂੰ ਪਤਾ ਹੀ ਹੈ ਕਿਵੇਂ ਕੁੱਤ ਕਲੇਸ਼ ਰੱਖਦੀ ਹੈ ਮੇਰੇ ਨਾਲ।
ਉਹ ਚੰਗਾ ਮਨਿੰਦਰ, ਚਾਹ ਚੂਹ ਤਾਂ ਕਰਦੇ ਹੁਣ ਭਾਬੀ ਨੂੰ, ਬਥੇਰਾ ਟਾਈਮ ਨਾਲ ਵਿਚਾਰੀ ਦਾ ਬਹੁਤ ਜ਼ੋਰ ਲੱਗੂ ਹਜੇ ਚੁਗਲੀਆਂ ਕਰਨ ਚ। ਉਹ ਲੰਘਿਆ ਲੰਘਿਆ ਭੂਆ, ਕਾਹਨੂੰ ਧੁੱਪ 'ਚ ਖੜੀ ਗੇਟ ਨਾਲ ਖੱਪੀ ਜਾਨੀ ਐ?
ਲੰਘਿਆ ਹੀ ਭਾਈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈਗਾ?
ਹਾਂ ਵਧੀਆ ਜੀ ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋਗੇ?
ਹਾਂ ਹਾਂ ਵਧੀਆ ਪੁੱਤ, ਮੈਂ ਤਾਂ ਠੀਕ ਹਾਂ, ਤੁਸੀਂ ਠੀਕ ਰਹਿੰਦੇ ਹੋ? ਹੋਰ ਤੇਰੇ ਮੰਮੀ ਡੈਡੀ ਠੀਕ ਰਹਿੰਦੇ ਨੇਗੇ?
ਹਾਂ ਠੀਕ ਠਾਕ, ਠੀਕ ਹੈ ਜੀ, ਸਾਰੇ ਠੀਕ ਹੈ। ਚੰਗਾ ਭੂਆ ਜੀ, ਜਵਾਕਾਂ ਦੇ ਆਉਣ ਦਾ ਟਾਈਮ ਹੋ ਰਿਹਾ ਹੈਗਾ, ਆਥਣੇ ਗੇੜਾ ਮਾਰੂੰਗੀ ਮੈਂ।
ਚੱਲ ਠੀਕ ਹੈ। ਹਾਂ, ਤੂੰ ਹੱਥ ਨਹੀਂ ਮਾਰਨੀ ਗੇੜਾ ਫਿਰ, ਪਰ ਮੇਰੇ ਆਈ ਤੋਂ ਤੂੰ ਉੱਠ ਕੇ ਬਾਗੀ ਕੋੜੇ ਬਹਿ ਜਾਂਦੀ 2 ਮਿੰਟ ਹੋਰ।
ਹਾਂ ਹਾਂ ਜ਼ਰੂਰ, ਜਵਾਕਾਂ ਦੇ ਆਉਣ ਦਾ ਟਾਈਮ ਹੋ ਰਿਹਾ ਭੂਆ ਜੀ, ਮੈਂ ਸ਼ਾਮ ਨੂੰ ਆਊਂ।
ਚੱਲ ਕੋਈ ਨਾ ਭਾਈ, ਆ ਸ਼ਾਮ ਨੂੰ ਆ ਜੀ ਚੰਗਾ।
ਹਾਂ ਚੰਗਾ ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਆਂਗੀ?
ਹਾਂਜੀ ਵਧੀਆ। ਤੁਸੀਂ ਕਦੇ ਜ਼ਿਕਰ ਹੀ ਨਹੀਂ ਕੀਤਾ ਭੂਆ ਦਾ ਵੀ, ਆਪਣੇ ਭੂਆ ਵੀ ਹੈਗੇ ਨੇ।
ਲੈ ਦੇਖ, ਇਹਨੇ ਕਾਹਨੂੰ ਭਾਈ ਜ਼ਿਕਰ ਕਰਨਾਗਾ, ਮੇਰਾ ਜ਼ਿਕਰ ਤਾਂ ਕਰਨਾ ਹੀ ਨਹੀਂ ਹੈਗਾ ਵੀ ਭੂਆ ਵੀ ਹੈਗੀ ਆ ਘਰ 'ਚ। ਭੂਆ ਨੂੰ ਤਾਂ ਫੇਰ ਵੀ ਆਇਆ ਭਤੀਜੇ ਦਾ, ਫੇਰ ਵੀ ਆਈ। ਜਦੋਂ ਮੈਨੂੰ ਪਤਾ ਲੱਗ ਗਿਆ ਨਾ ਵੀ ਵਿਆਹ ਹੋਇਆਗਾ, ਮੈਂ ਤੋਂ ਤਾਂ ਭਾਈ ਅੜਕਿਆ ਨਹੀਂ ਗਿਆ ਹੈਗਾ, ਮੈਂ ਤਾਂ ਉਹਦੀ ਭੱਜੀ ਆਈ, ਮੈਂ ਜਾ ਕੇ ਬਹੂ ਨੂੰ ਸ਼ਗਨ ਦੇ ਕੇ ਆਵਾਂ। ਹੈ
ਹੋ ਕੋਈ ਨਹੀਂ ਕੋਈ ਨਹੀਂ ਭੂਆ,
ਭੂਆ ਆਉਂਦੇ ਕਾਹਤੋਂ ਨਹੀਂ ਸੀ ਆਪਣੇ ਕੋਲ?
ਉਹ ਕੋਈ ਨਹੀਂ ਮਨਿੰਦਰ, ਤੁਸੀਂ ਬੈਠੋ, ਮੈਂ ਤੁਹਾਨੂੰ ਦੋਨਾਂ ਨੂੰ ਇੱਕ ਦੂਜੇ ਬਾਰੇ ਦੱਸਦਾ। ਬੈਠੋ।
ਆਜੋ ਭੂਆ ਜੀ, ਬੈਠੋ ਤੁਸੀਂ।
ਤੁਸੀਂ ਬੈਠ ਜਾਓ।
ਕੋਈ ਨਹੀਂ, ਕੋਈ ਨਹੀਂ, ਬੈਠੋ ਮਨਿੰਦਰ ਤੁਸੀਂ। ਇਹ ਭੂਆ ਮਨਿੰਦਰ ਨੇ, ਇਹਨਾਂ ਦਾ ਪਹਿਲਾਂ ਵਿਆਹ ਹੋਇਆ ਸੀਗਾ ਥੋੜਾ ਟਾਈਮ, ਫਿਰ ਇਹਨਾਂ ਦਾ ਨਾ ਜਿਹੜਾ ਹਸਬੈਂਡ ਸੀ ਉਹ ਡੈਥ ਹੋ ਗਈ ਸੀ ਉਹਨਾਂ ਦੀ, ਉਸ ਤੋਂ ਬਾਅਦ ਇਹਨਾਂ ਦਾ ਵਿਆਹ ਮੇਰੇ ਨਾਲ ਹੋਇਆ।
ਅੱਛਾ।
ਹਾਂਜੀ।
ਭੂਆ ਬਾਰੇ ਦੱਸਿਆ ਨੀ ਤੁਸੀਂ ਵੀ ਕਿਉਂ ਨਹੀਂ ਆਉਂਦੇ ਸੀ ਆਪਣੇ ਕੋਲ?
ਉਹ ਕੋਈ ਨਹੀਂ ਮਨਿੰਦਰ, ਦੱਸਦਾ ਤੈਨੂੰ।
ਚੱਲ ਮੇਰੀ ਗੱਲ ਸੁਣ, ਹੁਣ ਤੂੰ ਗੱਲਾਂ ਹੀ ਕਰੀ ਜਾਵੇਂਗੀ, ਕੋਈ ਨਾ ਮੈਂ ਇੱਥੇ ਹੀ ਆ, ਗੱਲਾਂ ਕਰਾਂਗੇ ਆਪਾਂ ਵਾਧੂ।
ਭੂਆ ਵਾਸਤੇ ਪਾਣੀ ਤਾਂ ਨਹੀਂ ਲਿਆ ਤੂੰ?
ਤੂੰ ਪਹਿਲਾਂ ਚਾਹ ਪਾਣੀ ਲੈ ਕੇ ਆ ਮੇਰੇ ਵਾਸਤੇ।
ਹਾਂਜੀ ਹਾਂਜੀ।
ਹੋਰ ਅੱਡੇ ਤੋਂ ਤੁਰ ਕੇ ਆਈ ਐਡੀ ਦੂਰੋਂ, ਗਰਮੀ ਮਰ ਗਈ ਮੈਂ ਤਾਂ। ਨਾ ਭਾਈ ਮੈਨੂੰ ਤੂੰ ਲੈਣ ਆਇਆ ਵੀ ਮੈਂ ਹੀ ਵਗ ਜਾ ਲੈਣ ਭੂਆ ਨੂੰ।
ਉਹ ਲੈ ਭੂਆ, ਹੁਣ ਮੈਨੂੰ ਭਲਾ ਕੀ ਪਤਾ ਸੀ ਵੀ ਤੁਸੀਂ ਨੇ ਕਦੋਂ ਆਉਣਾ, ਜਾਂ ਤਾਂ ਤੁਸੀਂ ਮੈਨੂੰ ਫੋਨ ਕਰਦੇ, ਮੈਂ ਲੈਣ ਆ ਜਾਂਦਾ।
ਬੇ ਫੋਨ ਤਾਂ ਪੁੱਤ ਮੈਂ ਕਰ ਦਾਂਦੀ, ਉਹ ਤੇਰੇ ਫੁੱਫੜ ਵਾਲੇ ਫੋਨ 'ਚ ਨਾ ਜੈ ਖਾਣੇ ਦੇ ਪੈਸੇ ਮੁੱਕੇ ਪਏ ਨੇਗੇ, ਪੈਸੇ ਤਾਂ ਉਹ ਤੈਨੂੰ ਪਵਾਉਂਦਾ ਨਹੀਂ, ਕਿੰਨਾ ਚੀਪੜ ਹੈ ਦੇਖੋ ਉਹ। ਹੋਰ ਹਾਰ ਕੇ ਮੈਂ ਤਾਂ ਇੱਥੋਂ ਤੁਰ ਕੇ ਮੈਂ ਉਹ ਤੇਰੇ ਚਾਚੇ ਕਿਆ ਕਣੀ ਵੀ ਦੇਖਿਆ, ਮੈਂ ਉਹਨਾਂ ਨੇ ਵੀ ਗੇਟ ਲਾ ਰੱਖਿਆ ਸੀ।
ਹੂੰ ਹੂੰ
ਮੈਂ ਕਿਹਾ ਚੱਲ ਜੇ ਗੇਟ ਖੁੱਲਾ ਹੋਇਆ ਉਹਨੂੰ ਮੁੰਡੇ ਨੂੰ ਹਾਕ ਮਾਰ ਦੂੰ, ਉਹੀ ਘਰ ਤੱਕ ਛੱਡ ਜੂਗਾ। ਇੱਕ ਤਾਂ ਭਾਈ ਘਰਾਂ ਦਾ ਨਾ ਆਪਣਿਆਂ ਦਾ ਫਰਕ ਬਾਹਲਾ ਪੈ ਗਿਆ ਹੁਣ।
ਉਹ ਚੱਲ ਕੋਈ ਨਹੀਂ, ਠੰਡਾ ਪਾਣੀ ਪੀ, ਮਾੜੀ ਜੀ ਠੰਡੀ ਹੋ ਜਾ।
ਮੈਂ ਚਾਹ ਬਣਾਉਂਦੀ ਸੀਗੀ, ਮੈਂ ਚਾਹ ਬਣਾਉਂਦੀ ਸੀ, ਭੂਆ ਨੂੰ ਅੰਦਰ ਹੀ ਲੈ ਆਓ, ਅੰਦਰ ਬਹਿ ਕੇ
ਠੰਡੀ ਹੋਈ ਆ ਮੈਂ ਤਾਂ।
ਹਾਂ ਮੈਂ
ਪੀਓ।
ਕੋਈ ਨਾ ਕੋਈ ਨਾ, ਉਹਨੇ ਪੁੱਤ ਅਸੀਂ ਅੰਦਰ।
ਚਲੋ ਮਨਿੰਦਰ ਕੋਈ।
ਹਾਂਜੀ।
ਹੋਰ ਪੁੱਤ ਫਸਲ ਵਧੀਆ ਨਿਕਲ ਆਈ ਸੀਗੀ?
ਹਾਂ ਭੂਆ ਜੀ, ਵਧੀਆ ਨਿਕਲੀ ਫਸਲ।
ਅੱਛਾ ਚਲ ਵਧੀਆ ਸੀ ਪੁੱਤ, ਆਹੀ ਬਸ ਮੀਂਹ ਮੂੰਹ ਦਾ ਹੁੰਦਾਗਾ ਵੀ ਕੋਈ ਗੜੇਮਾਰੀ ਨਾ ਹੋ ਜੇ, ਪਰ ਐਤਕੀ ਰੱਬ ਨੇ ਨਾ ਖੈਰ ਸੁੱਖ ਰੱਖੀ ਹੈਗੀ, ਫਸਲ ਬਥੇਰੀ ਸੋਹਣੀ ਹੋਈ ਹੈਗੀ।
ਤੁਹਾਡੇ ਕਨੀ ਕਿਵੇਂ ਸੀ? ਹਾਂ, ਐਤਕੀ ਤਾਂ ਫਸਲਾਂ ਬਹੁਤ ਸੋਹਣੀਆਂ ਨੇ ਭੂਆ ਜੀ।
ਹਾਂ।
ਦੇਖੀ ਮਨਿੰਦਰ ਕੌਣ ਹੈ ਗੇਟ ਖੋਲ ਕੇ।
ਹਾਂਜੀ ਹਾਂਜੀ, ਖੋਲਦੇ ਆ।
ਭਾਬੀ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭੈਣ, ਕਿਵੇਂ ਆ?
ਠੀਕ ਆ, ਤੂੰ ਦੱਸ। ਅੱਜ ਨਾ ਮੈਂ ਸਵੇਰ ਦੀ ਫੋਨ ਲਾਈ ਜਾਂਦੀ ਹਾਂ, ਤੇਰਾ ਫੋਨ ਹੀ ਨਹੀਂ ਲੱਗਦਾ ਹੈਗਾ, ਪਤਾ ਨਹੀਂ ਕੀ ਹੋ ਰਿਹਾ।
ਫੋਨ ਨਾ ਖਰਾਬ ਹੋਇਆ ਪਿਆ, ਮੈਂ ਇਹਨਾਂ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਨਾ ਸੈੱਟ ਕਰਵਾ ਲਿਓ। ਆ ਜਾਓ ਤੁਸੀਂ ਅੰਦਰ ਆ ਜਾਓ। ਆ ਜਾਓ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਨਾ ਇਹ ਕੌਣ ਹੈ ਕੁੜੇ? ਆਪਣੇ ਪਿੰਡ ਦੀ ਤਾਂ ਇਹ ਲੱਗਦੀ ਨਹੀਂ ਹੈਗੀ ਪੁੱਤ ਮੈਨੂੰ।
ਭੂਆ ਜੀ, ਨਨਾਣ ਆ ਮੇਰੀ।
ਅੱਛਾ, ਨਨਾਣ ਆ ਤੇਰੀ।
ਹਾਂਜੀ।
ਠੀਕ ਹੈ, ਮੈਂ ਆਖਿਆ ਪਤਾ ਨਹੀਂ ਕੌਣ ਹੈ ਕੁੜੇ, ਮੈਂ ਕਦੇ ਦੇਖੀ ਨਹੀਂ ਹੈਗੀ ਮੈਂ।
ਉਹ ਭੂਆ ਜੀ ਤੁਹਾਡੇ ਹੁੰਦੇ ਕਦੇ ਆਏ ਨਹੀਂ ਨਾ, ਤਾਂ ਕਰਕੇ।
ਅੱਛਾ ਕੁੜੇ ਮਨਿੰਦਰ, ਆ ਮਾੜਾ ਮੋਟਾ ਚਾਹ 'ਚ ਮਿੱਠਾ ਤਾਂ ਪਾ ਦਿਆ ਕਰ, ਤੈਨੂੰ ਪਤਾ ਮੈਂ ਨਹੀਂ ਪੀਂਦੀ ਹੈਗੀ ਇੰਨੀ ਫਿੱਕੀ ਚਾਹ। ਜਾਂ ਲਿਆ ਚੱਜ ਦੀ ਕਰਕੇ ਮੈਨੂੰ।
ਕੋਈ ਗੱਲ ਨਹੀਂ ਭੂਆ ਜੀ, ਮੈਂ ਹੋਰ ਕਰਕੇ ਲਿਆ ਦਿੰਦੀ ਹਾਂ ਤੁਹਾਨੂੰ।
ਹਾਂ ਬਈ, ਤੁਸੀਂ ਦੱਸੋ, ਹੋਰ ਠੀਕ ਠਾਕ ਕਰੇ?
ਠੀਕ ਹੈ।
ਵਧੀਆ।
ਹਾਂ ਵੀਰੇ, ਵਧੀਆ ਹੈ ਨਾ।
ਕਿਵੇਂ ਆਏ ਭੱਜ ਨੱਠ ਜੀ? ਖੈਰ ਵੀ ਹੈ ਬਾਈ?
ਹਾਂ ਵੀਰੇ, ਖੈਰ ਹੀ ਹੈ। ਮੰਮੀ ਦਾ ਆਪਰੇਸ਼ਨ ਕਰਾਉਣਾ ਹੈ। ਮੈਂ ਸੋਚਦੀ ਸੀ ਵੀ 4 ਦਿਨ ਮਨਿੰਦਰ ਉੱਥੇ ਲਾਇਆ ਵੇ, ਮੇਰੀ ਕੁੜੀ ਦਾ ਪੇਪਰ ਹੋਣ ਵਾਲੇ ਨੇ, ਉਹਦੇ ਪੇਪਰ ਹੋਣੇ ਨੇ। ਪੇਪਰਾਂ ਤੋਂ ਬਾਅਦ ਬਈ ਮੈਂ ਆ ਜਾਊਂਗੀ।
ਠੀਕ ਹੈ ਬਾਈ, ਜਿਵੇਂ ਤੁਹਾਨੂੰ ਸਹੀ ਲੱਗੇ, ਨਾਲੇ ਮਨਿੰਦਰ ਨੂੰ ਸਹੀ ਲੱਗੇ।
ਲੈ ਦੇਖ, ਮਨਿੰਦਰ ਕਿਵੇਂ ਵਗ ਜੂਗੀ ਪੁੱਤ? ਆਪਣੇ ਘਰੇ ਤਾਂ ਬਿੰਦ ਨਹੀਂ ਸਰਦਾ ਹੈਗਾ, ਨਾਲੇ ਇੱਥੇ ਕੌਣ ਆਗਾ ਸਾਹਮਣ ਵਾਲਾ ਕੰਮ?
ਉਹ ਕੋਈ ਨਹੀਂ ਭੂਆ ਜੀ, ਤੁਸੀਂ 2-4 ਦਿਨ ਹੋਰ ਲਾ ਜਿਓ ਹੁਣ ਫਿਰ, ਮਨਿੰਦਰ ਦੀ ਵੀ ਮਜਬੂਰੀ ਹੈ, ਨਾਲੇ ਭੈਣ ਦੀ ਵੀ ਮਜਬੂਰੀ।
ਮੈਥੋਂ ਪੁੱਤ ਇੰਨਾ ਕੰਮ ਕਿੱਥੇ ਹੁੰਦਾਗਾ, ਤੈਨੂੰ ਪਤਾ ਮੇਰੇ ਗੋਡਾ ਇੰਨਾ ਦਰਦ ਕਰਦਾਗਾ, ਦੱਸ।
ਚੱਲ ਭੂਆ, ਫਿਰ ਦੇਖ ਲਾਂਗੇ, ਔਖੇ ਸੌਖੇ ਸਾਰਾਂਗੇ ਫਿਰ ਕਿਵੇਂ ਨਾ ਕਿਵੇਂ ਤਾਂ।
ਭੈਣੇ, ਬਸ ਪਾਣੀ। ਬੁਆ, ਚਾਹ ਮੈਂ ਧਰ ਕੇ ਆਈ ਆ। ਗੱਲ ਕੀ ਹੋ ਗਈ ਆ? ਕਿਹਦੇ ਆਪਰੇਸ਼ਨ ਦੀ ਗੱਲ ਕਰੀ ਜਾਂਦੀ ਸੀ?
ਆਪਰੇਸ਼ਨ ਤਾਂ ਨਾ ਮੰਮੀ ਦਾ ਕਰਾਉਣਾ ਹੈ।
ਕਿਉਂ, ਕੀ ਹੋਇਆ ਮੰਮੀ ਨੂੰ? ਠੀਕ ਤਾਂ ਹੈਗੇ ਆ?
ਮੰਮੀ ਤਾਂ ਠੀਕ ਹੈ, ਤੂੰ ਟੈਨਸ਼ਨ ਨਾ ਲੈ। ਡਾਕਟਰ ਨੇ ਨਾ ਟੈਸਟ ਕਰਵਾਏ ਸੀ, ਮੰਮੀ ਦੇ ਪਿੱਤੇ 'ਚ ਪਾਥਰੀ ਹੈ।
ਹਾਏ ਮੈਂ ਮਰ ਜਾ। ਪੱਕਾ ਠੀਕ ਹੈ ਨਾ?
ਯਾਰ ਠੀਕ ਹੈ ਮਨਿੰਦਰ, ਮੈਂ ਤੈਨੂੰ ਝੂਠ ਨਹੀਂ ਵੜਦੀ ਹੈਗੀ। ਮੈਂ ਤਾਂ ਤੈਨੂੰ ਇੱਕ ਗੱਲ ਕਹਿਣੀ ਆ ਵੀ ਜੇ ਤੂੰ 4 ਦਿਨ ਪਿੰਡ ਲਾ ਆਵੇਂ, ਜੋਤੀ ਦੇ ਪੇਪਰ ਨੇ, ਮੈਂ ਪਿੰਡ ਜਾਣਾ ਸੀ।
ਹਾਂ, ਕੋਈ ਗੱਲ ਨਹੀਂ, ਮੰਮੀ ਦੇ ਆਪਰੇਸ਼ਨ ਤੱਕ ਮੈਂ ਰਹਿ ਲੂੰਗੀ ਉੱਥੇ ਨਾ ਜੀ।
ਹਾਂ, ਜਿਵੇਂ ਤੈਨੂੰ ਠੀਕ ਲੱਗੇ ਮਨਿੰਦਰ।
ਕੋਈ ਗੱਲ ਨਹੀਂ।
ਤੂੰ ਚੱਲੇਂਗੀ ਨਾ ਜ਼ਰੂਰ?
ਹਾਂ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਆਪਾਂ ਨਾ ਐਂ ਕਰਦੇ ਆ, ਤੁਸੀਂ ਚਾਹ ਤਾਂ ਪੀ ਲਈ ਆ ਹਨਾ, ਵੀ ਆਪਾਂ ਹੁਣ ਚੱਲ ਕੇ ਨਾ ਮੰਮੀ ਨੂੰ ਇੱਥੇ ਲਿਆਉਣੇ ਆ ਤੇ ਮੰਮੀ ਦੀ ਦੇਖਭਾਲ ਚੱਜ ਨਾਲ ਕਰ ਲਾਂਗੇ ਆਪਾਂ ਇੱਥੇ।
ਲੈ, ਕੋਈ ਨਾ ਪੁੱਤ।
ਚੱਲ ਜਿਵੇਂ ਤੈਨੂੰ ਠੀਕ ਲੱਗੇ ਮਨਿੰਦਰ, ਆਪਾਂ ਜਾ ਆਉਂਦੇ ਹਾਂ। ਕੋਈ ਨਹੀਂ ਭੂਆ ਜੀ, ਅਸੀਂ ਜਾ ਆਉਂਦੇ ਹਾਂ ਫਿਰ। ਚੱਲ ਤੂੰ ਤਿਆਰ ਹੋ ਮਨਿੰਦਰ, ਇੰਨੇ ਮੈਂ ਗੱਡੀ ਸਟਾਰਟ ਕਰਦਾ, ਆਪਾਂ ਜਾ ਆਉਂਦੇ ਹਾਂ।
ਚਲ ਜਾਇਓ ਭਾਈ, ਜਿਵੇਂ ਤੁਹਾਡੀ ਮਰਜ਼ੀ ਆ।
ਜਿਵੇਂ ਵੀ ਕਹਿਣਗੇ, ਜੇ ਮਾਤਾ ਆਜੂ, ਮੰਨਣਾ ਤਾਂ ਵੈਸੇ ਉਹਨੇ ਹੈ ਨਹੀਂ, ਚੱਲ ਆਪਾਂ ਇੱਕ ਵਾਰੀ ਕਹਿ ਕੇ ਦੇਖ ਲੈਂਦੇ, ਜੇ ਆਪਣੇ ਕਹੇ ਤੋਂ ਆਜੂ।
ਨਹੀਂ ਮੰਨ ਜਾਣਗੇ, ਆਪਾਂ ਮਨਾ ਲਾਂਗੇ ਨਾ, ਇਕੱਲੇ ਉੱਥੇ ਕਿਵੇਂ ਰਹਿਣਗੇ, ਇੰਨਾ ਉਹਨਾਂ ਦਾ ਦਰਦ ਹੁੰਦਾ। ਚੱਲ ਗਏ ਆਪਾਂ ਹੈਂ?
ਹਾਂ ਚਲੋ, ਤੂੰ ਤਿਆਰ ਹੋ ਮਨਿੰਦਰ, ਮੈਂ ਗੱਡੀ।
ਚਲੋ, ਬਸ ਮੈਂ ਤਿਆਰ ਹੀ ਹਾਂ, ਮੈਂ ਪਰਸ ਚੱਕ ਲਿਆ ਹੁਣ ਉਹਦਾ। ਆਇਆ ਭਾਬੀ? ਹਾਂਜੀ ਹਾਂਜੀ, ਆ ਗਈ।
ਵੇ ਭਾਈ ਮੁੰਡਿਆ, ਆ ਗੱਡੀ ਸੇੜਨ ਦਾ ਲੱਗ ਰਿਹਾ, ਪਹਿਲਾਂ ਇਹ ਚ ਤੇਲ ਦੇਖ ਲੈ ਵੀ ਕਿੰਨਾ ਕਾ, ਕਿਤੇ ਰਸਤੇ 'ਚ ਖੜਾ ਹੀ ਖੜਾ ਹੋਵੇ ਫਿਰ।
ਕੋਈ ਨਹੀਂ ਭੂਆ।
ਗਗਨ ਦੀਦੀ, ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ।
ਹਾਂਜੀ ਦੀ।
ਮਨਿੰਦਰ, ਮੈਂ ਤਾਂ ਖੰਡ ਲੈਣ ਆਈ ਸੀ, ਖੰਡ ਖਤਮ ਸੀ, ਚਾਹ ਬਣਾਉਣੀ ਸੀਗੀ ਮੈਂ।
ਅੱਛਾ ਦੀ, ਇਸ ਤਰ੍ਹਾਂ ਚੱਲੇ ਸੀਗੇ, ਮੇਰੀ ਮੰਮੀ ਕੋਲ ਥੋੜੇ ਬਿਮਾਰ ਸੀਗੇ ਤੇ ਤੁਸੀਂ ਐਂ ਕਰੋ, ਤੁਸੀਂ ਅੰਦਰੋਂ ਰਹਿ ਜਾਓ ਕੌਲੀ ਭਰ ਕੇ ਹਨਾ।
ਠੀਕ ਹੈ, ਮੈਂ ਸ਼ਾਮ ਨੂੰ ਵਾਪਸ ਕਰ ਦੂੰ ਚੰਗਾ।
ਨਾ ਨਾ, ਕੋਈ ਗੱਲ ਨਹੀਂ, ਚਲੋ।
ਲੈ ਦੇਖ ਲੈ, ਜੰਮੀ ਕਮਾਲ ਕਰਦੀ ਐ ਤਾਂ ਹੈ ਮਹਾਰਾਣੀ। ਲੈ ਕਹਿੰਦੀ ਆ ਕਿ ਤੂੰ ਅੰਦਰੋਂ ਤੂੰ ਚੱਕ ਲਿਆ ਖੰਡ, ਐਂ ਨਹੀਂ ਕਿਹਾ ਹੈਗਾ ਵੀ ਚੱਲ ਭੂਆ ਤੂੰ ਇੱਥੇ ਬੈਠੀ ਆ, ਤੂੰ ਪਾ ਕੇ ਦੇ ਦੇ। ਗਵਾਂਢੀ ਵੀ ਰਸੋਈਆਂ ਤੱਕ ਪਹੁੰਚਾ ਰੱਖੇ ਨੇਗੇ। ਦੇਖ, ਕੱਲ ਦੀ ਭੂਤਨੀ ਸੇਵਿਆਂ ਚੱਦ, ਹਜੇ ਕੱਲ ਆਈ ਹੈਗੀ, ਕਿਵੇਂ ਮਹਾਰਾਣੀ ਬਣੀ ਬੈਠੀ ਹੈਗੀ। ਜਮੀ ਲੋੜੇ ਲਿਆ ਤੇ ਆਹ ਦੇਖ ਲੈ, ਸਾਡੇ ਵਾਲਾ ਮੁੰਡਾ ਜਿਹਾ ਵੀ ਜਮੀ ਨੂੰ ਕੁਛ ਕਹਿੰਦਾ, ਮਗਰ ਲੱਗਿਆ ਹੋਇਆ। ਮਾੜਾ ਜਿਹਾ ਕਿਹਾ ਉਹਨੇ ਆ ਕੇ ਵੀ ਬਿਮਾਰ ਹੋ ਗਈ ਹੈ ਮੰਮੀ, ਚੱਲ ਆਪਾਂ ਲਈ ਆਉਨੇ ਆਂਗੇ ਉਹਨੂੰ ਜਾ ਕੇ। ਗੱਡੀ ਉੱਤੋਂ ਊਂ ਲੈ ਕੇ ਵਗ ਗਿਆ ਹੈ। ਵੀ ਦੱਸ ਭਲਾਂ ਦੀ, ਤੂੰ ਮੋਟਰਸਾਈਕਲ ਲੈ ਜਾ, ਉਹਦੇ ਤੇ ਚੜਾ ਲਿਆ ਉਹਨੂੰ, ਉਹਦੇ ਤੇ ਕੀ ਬੈਠਿਆ ਨਹੀਂ ਜਾਣਾ ਉਹ ਤੋਂ ਹੈ। 1500 ਦਾ ਉਹ ਤੇਲ ਫੂਕੂਗਾ ਉਹਦੇ ਤੇ। ਇਹਦਾ ਵੀ ਕੁਛ ਪਤਾ ਨਹੀਂ ਹੈਗਾ ਮੁੰਡੇ ਜਿਹੇ ਦਾ।
ਤਪਾ ਰੱਖੀ ਹੈਗੀ। ਲੈ ਹਜੇ ਰਹਿੰਦਾ ਖੁੰਦਾ ਘਰ ਸਾਂਭ ਲੂਗੀ ਭੂਆ। ਨਾ ਮੈਂ ਤਾਂ ਆਪਦੇ ਕੰਮਾਂ ਤੋਂ ਟਲ ਕੇ ਆਈ ਆ ਭਲਾ ਦੀ ਹੈ, ਮੈਂ ਇੱਥੇ ਕੰਮ ਕਰੂੰਗੀ? ਮੈਥੋਂ ਭਾਲਦਾ ਲਵਾ ਨਹੀਂ ਪੋਚੇ ਮੈਂ ਤਾਂ, ਮੈਂ ਨਾ ਮੈਂ ਤਾਂ ਝਾੜੂ ਵੀ ਨਹੀਂ ਲਾਉਂਦੀ ਹੈਗੀ, ਆਪੇ ਲਿਆਊ ਛੇਤੀ ਫਿਰ ਉਹਨੂੰ।
ਮੰਮੀ, ਹੁਣ ਤੁਹਾਡੀ ਤਬੀਅਤ ਠੀਕ ਹੈ?
ਹਾਂ ਹਾਂ ਪੁੱਤ, ਠੀਕ ਆ ਹੁਣ ਮੈਂ।
ਚਲੋ ਮਾਤਾ, ਤਿਆਰ ਹੋ ਜਾਓ, ਸਾਡੇ ਨਾਲ ਚੱਲੋ ਹੁਣ ਤੁਸੀਂ।
ਕਿੱਥੇ ਪੁੱਤ, ਹਜੇ ਤਾਂ ਹਫਤਾ ਪਿਆ ਹੈਗਾ ਆਪਰੇਸ਼ਨ 'ਚ, ਹੁਣੇ ਜਾ ਕੇ ਉੱਥੇ ਕੀ ਕਰੂੰਗੀ?
ਮੰਮੀ, ਅਸੀਂ ਹਸਪਤਾਲ ਜਾਣ ਦੀ ਗੱਲ ਨਹੀਂ ਕਰ ਰਹੇ, ਅਸੀਂ ਘਰੇ ਜਾਣ ਦੀ ਗੱਲ ਕਰ ਰਹੇ ਹਾਂ। ਤੁਸੀਂ ਸਾਡੇ ਕੋਲ ਰਹੋ, ਅਸੀਂ ਤੁਹਾਡੀ ਉੱਥੇ ਦੇਖਭਾਲ ਕਰਾਂਗੇ।
ਧੀਏ, ਕਮਲੀ ਹੋਈ ਆ ਤੂੰ? ਉੱਥੇ ਜਾਂਦੀ ਮੈਂ ਸੋਹਣੀ ਲੱਗਦੀ ਆ? ਨਾਲੇ ਮੈਂ ਨਹੀਂ ਜਾਣਾ ਕਿਤੇ, ਮੈਂ ਆਪਦੇ ਘਰੇ ਹੀ ਠੀਕ ਆ ਪੁੱਤ।
ਉਹ ਲੈ ਮਾਤਾ, ਉਹ ਵੀ ਤਾਂ ਤੇਰੇ ਹੀ ਘਰ ਹੈ, ਨਾਲੇ ਅਸੀਂ ਕਿਤੇ ਬਗਾਨੇ ਆ, ਤੇਰੀ ਧੀ ਪੁੱਤਾਂ ਅਸੀਂ ਵੀ।
ਨਹੀਂ ਪੁੱਤ, ਬਗਾਨੇ ਤਾਂ ਨਹੀਂ, ਪਰ ਫੇਰ ਵੀ ਧੀ ਦੇ ਬੂਹੇ ਤੇ ਜਾਂਦੀ ਮੈਂ ਸੋਹਣੀ ਲੱਗਦੀ ਆ?
ਮਾਂ, ਤੂੰ ਕਿਹੜਾ ਹਮੇਸ਼ਾ ਲਈ ਜਾ ਰਹੀ? ਜਿੰਨਾ ਟਾਈਮ ਤੇਰਾ ਆਪਰੇਸ਼ਨ ਨਹੀਂ ਹੁੰਦਾ, ਓਨਾ ਟਾਈਮ ਸਾਡੇ ਕੋਲ ਰਹਿਣਾ। ਨਾਲੇ ਆਏ ਉੱਥੇ ਦੇਖਭਾਲ ਅਸੀਂ ਕਰ ਲਾਂਗੇ। ਹੁਣ ਇੱਥੇ ਤੇਰੇ ਕੋਲ ਕੌਣ? ਹੁਣ ਭੈਣ ਨੇ ਵੀ ਆਪਦੇ ਘਰੇ ਜਾਣਾ, ਕਿੰਨਾ ਕੁ ਟਾਈਮ ਇੱਥੇ ਬੈਠੀ ਰਹੂਗੀ?
ਕੋਈ ਨਾ ਕੋਈ ਨਾ ਪੁੱਤ, ਇਹ 4 ਦਿਨ ਹੋਰ ਰਹਿ ਜੂਗੀ। ਐ ਫਿਰ ਘਰ ਸੁੰਨਾ ਵੀ ਛੱਡਿਆ ਨਹੀਂ ਸਰਦਾ ਗਾ।
ਨਾ ਨਾ ਭਾਬੀ, ਇਹਨੇ 4 ਕੁ ਦਿਨ ਇੱਥੇ ਮੈਂ ਲਾ ਦਨੀ ਆ, ਫਿਰ ਜਦੋਂ ਮੰਮੀ ਦਾ ਆਪਰੇਸ਼ਨ ਹੋ ਗਿਆ ਉਦੋਂ ਤੂੰ ਲਾ ਦੀ 4 ਦਿਨ ਇੱਥੇ।
ਚਲ ਦੇਖ ਲਓ ਭੈਣੇ, ਪਰ ਅਸੀਂ ਤਾਂ ਇਹੀ ਸੋਚਿਆ ਸੀਗਾ ਵੀ ਚੱਲ ਮੰਮੀ ਨੂੰ ਅਸੀਂ ਲੈ ਜਾਂਦੇ ਹਾਂ, ਨਾਲ ਤਾਂ ਤੇਰਾ ਸੌਖਾ ਹੋ ਜਾਊਗਾ, ਤੂੰ ਆਪਦੀ ਘਰੇ ਵਗ ਜਾਏਂਗੀ, ਤੇਰਾ ਵੀ ਔਖਾ ਹਨਾ, ਤੇ ਨਾਲੇ ਆਇਆ ਵੀ ਚੱਲ ਸਾਡੀ ਨਿਗਰਾਨੀ 'ਚ ਰਹੂਗੀ ਮੰਮੀ।
ਨਹੀਂ ਪੁੱਤ, ਮੇਰਾ ਕਿਤੇ ਨਹੀਂ ਜੀ ਕਰਦਾ ਜਾਣ ਨੂੰ। ਜੇ ਮੈਂ ਨਾਲੇ ਉੱਥੇ ਬਾਗੀ, ਮੈਂ ਹੋਰ ਬਿਮਾਰ ਹੋ ਜਾਊਂਗੀ। ਮੈਂ ਇੱਥੇ ਠੀਕ ਆ, ਐਵੇਂ ਨਾ ਸੋਚ ਕਰ।
ਲੈ ਮਨਿੰਦਰ, ਮਾਤਾ ਨੇ ਵੀ ਜਿੱਦੇ ਫੜ ਰੱਖੀ ਹੈ।
ਚਲੋ ਕੋਈ ਗੱਲ ਨਹੀਂ ਜੀ, ਫਿਰ ਜਿਵੇਂ ਮੰਮੀ ਨੂੰ ਠੀਕ ਲੱਗਦਾ ਮੰਮੀ ਉਵੇਂ ਕਰ ਲੈਣ। ਨਾਲੇ ਭੈਣੇ ਮੇਰੀ ਗੱਲ ਸੁਣੋ, ਮੇਰੇ ਤੇ ਸੈਂਟੀ ਦੇ ਅਕਾਊਂਟ 'ਚ ਜਿੰਨੇ ਵੀ ਪੈਸੇ ਪਏ ਆ ਨਾ, ਮੈਂ ਇਹਨਾਂ ਦੇ ਹੱਥ ਤੁਹਾਡੇ ਕੋਲ ਪਹੁੰਚਾ ਦੂੰਗੀ। ਆਪਾਂ ਆਪਰੇਸ਼ਨ 'ਚ ਨਾ ਉਹ ਸਾਰੇ ਪੈਸੇ ਇਸਤੇਮਾਲ ਕਰ ਲਾਂਗੇ।
ਠੀਕ ਹੈ ਬਈ।
ਹਾਂ, ਚੱਲ ਇਹਨਾਂ ਨਾਲ ਵੀ ਤੈਨੂੰ ਵੀ ਸਹਾਰਾ ਲੱਗ ਜੂਗਾ, ਨਾਲੇ ਮੰਮੀ ਦਾ ਆਪਰੇਸ਼ਨ ਸਹੀ ਹੋ ਜਾਊਗਾ।
ਨਾਲੇ ਨਾ ਹੁਣ ਮੰਮੀ ਕੋਲੇ 4 ਕੁ ਦਿਨ ਮੈਂ ਰਹਿ ਹੀ ਪੈਣੀ ਆ, ਜਦੋਂ ਮੰਮੀ ਦਾ ਆਪਰੇਸ਼ਨ ਹੋ ਗਿਆ ਉਦੋਂ ਤੂੰ ਲਾ ਜੀ 4 ਦਿਨ ਇੱਥੇ।
ਹਾਂ, ਬਸ ਐਂ ਹੀ ਕਰ ਲਾਂਗੇ ਫਿਰ, ਉਦੋਂ ਮੰਮੀ ਨੂੰ ਮੈਂ ਸਾਂਭ ਲੂੰਗੀ, ਹਨਾ ਜੀ?
ਹੈਨਾ?
ਹਾਂ ਹਾਂ।
ਨਾਲੇ ਇਹਦਾ ਜੀ ਲੱਗਿਆ ਰਹੂਗਾ, ਨਹੀਂ ਤਾਂ ਇਹ ਇਕੱਲੀ ਦਾ ਤੈਨੂੰ ਪਤਾ ਹੀ ਹੈ, ਐਂ ਪਈ ਰਹਿੰਦੀ ਹੈ, ਨਾ ਕੁਛ ਖਾਂਦੀ ਹੈ ਨਾ ਪੀਂਦੀ ਹੈ।
ਹਾਂ, ਪੈ ਜਾ ਮੰਮੀ, ਤੂੰ ਰੈਸਟ ਕਰ ਲੈ ਹੁਣ।
ਪੈਸੇ ਰੱਖ ਲੈਂਦੀ ਪੁੱਤ ਕੋਲ, ਕੋਈ ਨਾ ਸਾਰ ਲੂੰਗੀ ਮੈਂ ਪੈਸਿਆਂ ਦੀ।
ਲੈ ਦੇਖ ਲੈ।
ਐਂ ਕਿਵੇਂ ਸਾਰ ਲੇਂਗੀ? ਕਿੱਥੇ ਤੇਰੇ ਕੋਲ ਪੈਸੇ ਹੈਂ? ਜੈਸ ਨੇ ਤੈਨੂੰ ਸਹਾਰਾ ਲਾਵਾਂਗੇ ਤਾਂ ਹੋਰ ਕੌਣ ਲਾਊਗਾ? ਮੰਮੀ, ਤੂੰ ਤਾਂ ਜਮੀ ਬਗਾਨੇ ਹੀ ਕਰੀ ਜਾਂਦੀ ਆ ਗੱਲ ਗੱਲ ਤੇ ਸਾਨੂੰ, ਤੂੰ ਤਾਂ ਆਪਦਾ ਸਮਝਦੀ ਨਹੀਂ ਸਾਨੂੰ, ਪਤਾ ਨਹੀਂ ਕਿਉਂ।
ਉਹ ਮਾਤਾ, ਨਾਲੇ ਉਹ ਪੈਸੇ ਉਹ ਤੇਰੀ ਨੇ, ਨਾਲੇ ਮਨਿੰਦਰ ਦਾ ਉਹ ਪੈਸਿਆਂ ਦੇ ਕੀ ਹੱਕ? ਹੁਣ ਇਹਦਾ ਘਰ ਮੇਰਾ ਘਰ ਹੈ, ਸਾਡੇ ਕੋਲੇ ਸਭ ਕੁਝ ਪਰਮਾਤਮਾ ਨੇ ਦਿੱਤਾ ਹੈ।
ਹੂੰ।
ਜੇ ਤੈਨੂੰ ਕਦੇ ਵੀ ਕੋਈ ਲੋੜ ਹੋਵੇ ਤਾਂ ਤੂੰ ਬੇਝਿਜਕ ਹੋ ਕੇ ਸਾਨੂੰ ਯਾਦ ਕਰਿਆ ਕਰ।
ਜਿਉਂਦਾ ਰਹਿ ਪੁੱਤ, ਮੈਂ ਤਾਂ ਉਹੀ ਕਹਿੰਦੀ ਸੀਗੀ, ਬਗਾਨੇ ਤਾਂ ਕਾਹਨੂੰ ਕੀਤਾ।
ਪੈ ਜਾ ਮੰਮੀ।
ਆਏ।
ਮੈਂ ਦੇਖ ਲੈ ਕਦੋਂ ਦੇ ਗਏ ਨੇਗੇ, ਹੁਣ ਤੱਕ ਨਹੀਂ ਆਏ ਹੈਗੇ, ਕਿਹੜਾ ਟਾਈਮ ਹੋ ਗਿਆ।
ਭੂਆ ਜੀ, ਕੋਈ ਚਾਹ ਪਾਣੀ ਬਣਾ ਕੇ ਪੀ ਲਿਆ ਸੀ?
ਹਾਂ, ਮੈਂ ਤਾਂ ਜਿਹੜੀ ਪਈ ਸੀ ਭਾਈ ਉਹੀ ਤੱਤੀ ਕਰਕੇ ਪੀ ਲਈ ਸੀਗੀ।
ਓਹੋ, ਨਾਲ ਤਾਂ ਮੈਂ ਤੁਹਾਨੂੰ ਰੋਟੀ ਬਣਾ ਕੇ ਦਿੰਦੀ ਹਾਂ, ਭੂਆ ਜੀ ਸਵੇਰ ਦੇ ਵਿਚਾਰੇ ਐਂ ਬੈਠੇ ਹੋਣੇ ਆ, ਨਾਲ ਚਾਹ ਬਣਾ ਦਿੰਦੀ ਹਾਂ ਘੁੱਟ ਹਨਾ।
ਜਾਂ ਬਣਾ ਲਿਆ।
ਹਾਂ, ਲਿਆ ਮਨਿੰਦਰ ਬਣਾ ਕੇ।
ਆ ਮੇਰੀ ਗੱਲ ਸੁਣ ਪੁੱਤ, ਨਾਲੇ ਜਿਨ ਆ ਤੁਸੀਂ ਲੈਣ ਗਏ ਸੀਗੇ ਜੀ ਸੱਸ ਨੂੰ ਪਹਿਲਾਂ ਵਾਲੀ ਨੂੰ, ਉਹ ਆਈ ਕਿਉਂ ਨਹੀਂ ਹੈਗੀ ਹੁਣ?
ਉਹ ਭੂਆ ਜੀ, ਤੁਹਾਨੂੰ ਪਤਾ ਤਾਂ ਹੈ, ਤੁਸੀਂ ਕਿਹੜਾ ਆਪਦਾ ਘਰ ਬੁੜੀਆਂ ਛੱਡਦੀਆਂ ਹੁੰਦੀਆਂ, ਨਾਲੇ ਉਹ ਤਾਂ ਆਪਦੇ ਘਰ ਦਾ ਬਾਹਲਾ ਕਰਦੀ ਹੈ।
ਹਾਂ।
ਹੁਣ ਤੁਸੀਂ ਇਹੀ ਲਾ ਲਓ, ਮਨਿੰਦਰ ਦਾ ਕਿੰਨਾ ਕਰਦੀ ਹੈ, ਉਨੀ ਮਨਿੰਦਰ ਉਹਦਾ ਕਰਦੀ ਹੈ। ਹੁਣ ਮਨਿੰਦਰ ਦੇ ਖਾਤੇ 'ਚ ਲਾ ਲਓ ਪੈਸੇ ਸੀਗੇ, ਇਹਨੂੰ ਕੋਈ ਲਾਲਚ ਨਹੀਂ ਉਹ ਪੈਸਿਆਂ ਦਾ, ਕਢਵਾ ਕੇ ਪੈਸੇ ਇਹ ਲਾ ਲਓ ਵੀ ਆਪਦੀ ਸੱਸ ਨੂੰ ਦੇ ਆਈ ਵੀ ਆਪਰੇਸ਼ਨ ਕਰਾਉਣ ਵਾਸਤੇ।
ਅੱਛਾ,
ਹਾਂ।
ਲੈ ਸਾਰੇ ਪੈਸੇ ਉਹਨੂੰ ਦੇ ਆਈ।
ਹਾਂ ਮਾਤਾ, ਸਾਰੇ ਦੇ ਆਈ। ਨਾਲੇ ਆਪਾਂ ਨੂੰ ਪੈਸਿਆਂ ਦਾ ਕੀ ਲਾਲਚ ਹੈ, ਉਹ ਤਾਂ ਹੈਗੀ ਅਗਲਿਆਂ ਦੇ ਪੈਸੇ ਤੇ, ਉਹ ਤਾਂ ਇਹਦੇ ਕੋਲੇ ਇਮਾਨਤ ਪਈ ਸੀ, ਉਹ ਤਾਂ ਇਹਦੀ ਵੀ ਸ਼ਾਬਾਸ਼ ਹੈ।
ਹੂੰ ਹੂੰ ਕੀ ਸਾਬਸੇ ਆ, ਕੀ ਸਿਆਣਪ ਹੈ ਇਹ ਚ ਹੈ।
ਹੈਂ।
ਮੇਰੀ ਗੱਲ ਸੁਣ, ਮੈਂ ਨਾ ਆਪਣੇ ਗਈ ਸੀ ਚਾਚੇ ਤਾਇਆਂ ਦੇ ਸਾਰਿਆਂ ਦੇ, ਸਾਰੀਆਂ ਗੱਲਾਂ ਮੈਂ ਸੁਣ ਕੇ ਆਈ ਆਂਗੀ। ਸਾਰੀ ਇਹ ਗੱਲ ਕਹਿੰਦੇ ਨੇ ਕਿ ਇਹ ਆਪਦੇ ਪਿਛਲੇ ਸਹੁਰਿਆਂ ਦਾ ਮੋਹ ਨਹੀਂ ਛੱਡਦੀ ਹੈਗੀ। ਮੇਰੀ ਗੱਲ ਸੁਣ ਪੁੱਤ, ਤੂੰ ਨਿਆਣੇ ਵਾਲੀਆਂ ਗੱਲਾਂ ਨਾ ਕਰ, ਠੀਕ ਹੈ ਨਾ? ਤੂੰ ਇਹਨੂੰ ਮਾੜਾ ਮੋਟਾ ਉੱਥੋਂ ਮੋਹ ਘਟਾ, ਫੇਰ ਹੀ ਇੱਥੇ ਤੇਰਾ ਘਰ ਵਸੂ। ਕਿਤੇ ਉਧਰ ਇਹਦਾ ਮੋਹ ਪਿਆਰ ਇੰਨਾ ਦੇਖ ਕੇ ਨਾ ਤੂੰ ਇੱਥੋਂ ਨਾ ਆਪਦਾ ਘਰ ਉਜਾੜਦੀ, ਪਿੱਛੋਂ ਤਾਂ ਉੱਜੜ ਗਿਆ ਕੇਰਾਂ ਇਹਦਾ, ਠੀਕ ਆ? ਜੇ ਉਰੋਂ ਉੱਜੜ ਗਿਆ ਫੇਰ ਕੀ ਕਰੇਗਾ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਿੱਲਾ ਸਿੱਧੂ ਤੇ ਆਹ ਆਰਟਿਸਟਾਂ ਨੂੰ ਤਾਂ ਓਲਡ ਨੇ, ਇਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੋ ਹਨਾ। ਤੇ ਆਹ ਸਟੋਰੀ, ਇਹ ਸਟੋਰੀ ਦੇ ਵਿੱਚ ਦੋ ਚੀਜ਼ਾਂ ਨੇ ਬਈ, ਇੱਕ ਤਾਂ ਇਹ ਸਪੈਸ਼ਲ ਹੈ, ਇੱਕ ਵੱਖਰੀ ਹੈ। ਸਟੋਰੀ ਨੂੰ ਕੰਟੀਨਿਊ ਰੱਖਣਾ ਨਾ ਰੱਖਣਾ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਤੇ ਘਾਟਾਂ ਵੀ ਦੱਸਿਆ ਕਰੋ ਬਾਈ ਬਣ ਕੇ। ਮੇਰੇ ਵਰਗੇ 'ਚ 100 ਘਾਟਾਂ ਨੇ, ਕਿਉਂਕਿ ਮੈਨੂੰ ਇਹ ਫੀਲਡ ਦਾ ਜਮੀ ਵੀ ਨਹੀਂ ਪਤਾ, ਮੈਂ ਨਵਾਂ ਕੰਮ ਕਰਨ ਲੱਗਿਆ। ਤੇ ਜੇ ਮੇਰੇ 'ਚ ਘਾਟ ਲੱਗਦੀ ਤਾਂ ਉਹ ਵੀ ਦੱਸਿਆ ਕਰੋ, ਐਡੀਟਿੰਗ 'ਚ ਕੁਝ ਵੀ ਘਾਟ ਲੱਗਦੀ ਹੈ ਵਿੱਚ ਕਮੈਂਟ ਕਰਿਆ ਕਰੋ ਬਾਈ, ਪਤਾ ਲੱਗਦਾ। ਹਾਂ, ਜੇ ਚੰਗੀ ਲੱਗਦੀ ਹੈ ਦਿਲੋਂ ਤਨੋਂ ਮਨੋਂ ਜਿਵੇਂ ਅਸੀਂ ਬਣਾਉਂਦੇ ਹਾਂ, ਚੰਗੀ ਲੱਗਦੀ ਹੈ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਹਨਾ। ਤੇ ਵੱਧ ਤੋਂ ਵੱਧ ਆਪਦੇ ਯਾਰਾਂ ਦੋਸਤਾਂ ਨੂੰ ਦਿਖਾਇਆ ਕਰੋ, ਕਿਉਂਕਿ ਇਹ ਵੀਡੀਓ ਅਸੀਂ ਉਹ ਬਣਾਉਂਦੇ ਆ ਬਾਈ ਜਿਹੜੀਆਂ ਅੱਜ ਦੇ ਹਾਲਾਤਾਂ ਨੂੰ ਬਿਆਨ ਕਰਦੀਆਂ ਨੇ। ਕਿਉਂਕਿ ਪੈਸਾ ਇੱਕ ਇਹੀ ਚੀਜ਼ ਹੈ ਦੋਸਤੋ, ਭੈਣ ਭਾਈਆਂ ਦੇ ਵਿੱਚ, ਖੂਨ ਦੇ ਰਿਸ਼ਤਿਆਂ ਦੇ ਵਿੱਚ, ਘਰ ਵਾਲੀ ਘਰ ਵਾਲੇ ਦੇ ਵਿੱਚ ਫੇਮ ਪੈਸਾ ਬਹੁਤ ਦੁਨੀਆ ਦੇ ਵਿੱਚ ਫਰਕ ਪਾਉਂਦਾ ਹੈ। ਤੇ ਇਹਨੂੰ ਕੰਟੀਨਿਊ ਦੱਸਣ ਵਾਸਤੇ, ਲੋਕਾਂ ਦੇ ਵਿੱਚ ਵਿਚਰਨ ਵਾਸਤੇ ਇਹ ਵੀਡੀਓ ਅਸੀਂ ਬਣਾਉਂਦੇ ਆ ਤੇ ਇਦਾਂ ਹੀ ਇਹ ਚੈਨਲ ਤੇ ਵੀਡੀਓ ਆਉਂਦੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬਾਕੀ ਸਾਡੇ ਮਨਿੰਦਰ ਮੈਮ ਦੱਸਣਗੇ।
ਬਸ ਇਸ ਤਾਂ ਕੀ ਦੱਸਣਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਵੀ ਅੱਗੇ ਤੋਂ ਅੱਗੇ ਹਨਾ ਵੀਡੀਓ ਜਾਵੇ ਤੇ ਸਭ ਨੂੰ ਵਧੀਆ ਚੰਗਾ ਮੈਸੇਜ ਮਿਲੇ, ਕਿਉਂਕਿ ਜਿਹੜੀ ਵੀਡੀਓ ਵੀ ਅਸੀਂ ਬਣਾਉਣੇ ਆ ਉਹ 'ਚ ਵਧੀਆ ਮੈਸੇਜ ਹੀ ਲੈ ਕੇ ਆਉਣੇ ਆ ਹਨਾ, ਵੀ ਲੋਕਾਂ ਨੂੰ ਵੀ ਰਿਸ਼ਤਿਆਂ ਦੀ ਕਦਰ ਪਤਾ ਲੱਗੇ ਵੀ ਰਿਸ਼ਤੇ ਕੀ ਹੁੰਦੇ ਨੇ। ਅੱਜ ਕੱਲ ਤਾਂ ਕੋਈ ਰਿਸ਼ਤਿਆਂ ਦੀ ਕਦਰ ਕਰਦਾ ਨਹੀਂ, ਪਤਾ ਹੀ ਨਹੀਂ, ਮੀਨਿੰਗ ਹੀ ਨਹੀਂ ਪਤਾ ਰਿਸ਼ਤਿਆਂ ਦੇ ਵੀ ਕੀ ਮਤਲਬ ਰਿਸ਼ਤਿਆਂ ਦਾ। ਬਸ ਆਪਦੇ ਹਰਖ 'ਚ ਤੁਰੇ ਫਿਰਦੇ ਆ ਹਨਾ, ਆਪਦਾ ਗੁੱਸਾ ਰਿਸ਼ਤਿਆਂ ਦੇ ਕਰਕੇ ਰਿਸ਼ਤੇ ਖਰਾਬ ਕਰ ਲੈਂਦੇ ਆ। ਤੇ ਰਿਸ਼ਤਿਆਂ 'ਚ ਵਧੀਆ ਪਿਆਰ ਬਣਾ ਕੇ ਰੱਖੋ ਤੇ ਸਾਡੀ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।